ਯਾਰ, ਮੈਂ ਤੇ ਸੋਚਿਆ ਕਿ ਇਸ ਵਾਰੀ ਨਾ ਆਪਣੇ ਭਰਾ ਲਈ ਘੜੀ ਲੈ ਕੇ ਜਾਵਾਂਗੀ।
ਅੱਛਾ।
ਤੇ ਮੈਂ ਤਾਂ ਲਊਂਗੀ ਗੋਲਡ।
ਅੱਛਾ।
ਤੇ ਤੂੰ?
ਮੈਂ ਖੁਸ਼ੀਆਂ।
ਖੁਸ਼ੀਆਂ?
ਹਾਂ, ਮੈਂ ਹੀ ਚਲ ਗਈ ਘਰ ਤਾਂ ਘਰਦਿਆਂ ਨੇ ਕਹਿਣਾ ਸਾਡੀ ਕੁੜੀ ਆ ਗਈ, ਬਸ ਸਾਡੀ ਦੀਵਾਲੀ ਮਨਾ ਹੋ ਗਈ।
ਅਰੇ ਵਾਹ, ਕੀ ਬਾਤ ਹੈ! ਤੇ ਆਜੋ ਫਿਰ ਸ਼ਾਪਿੰਗ ਕਰ ਲਈਏ।
ਚਲੋ ਜੀ ਚਲੋ। ਭੈਣੇ, ਇਹ ਤਾਂ ਸਾਰੀਆਂ ਹੀ ਬਹੁਤ ਸੋਹਣੀਆਂ ਨੇ, ਕਿਹੜੀਆਂ ਲਈਏ ਭਲਾ?
ਵੱਡੀ ਵਾਲੀ ਲੈ ਲਓ।
ਵੱਡੀ ਵਾਲੀ?
ਹਾਂ, ਕਿ ਇੱਕ ਨਾਲ ਹੀ ਸਾਰਾ ਘਰ ਸੱਜੇ।
ਲੈ ਦੱਸ ਭੈਣੇ, ਫੇਰ ਕਾਲੀ ਲੜੀ ਲੈ ਲਵਾਂ ਮੈਂ?
ਕਾਲੀ? ਕਾਲੀ ਕਿਉਂ?
ਮੈਂ ਕਿ ਉਹ ਦੀਵੇ ਵੀ ਲੈ ਲੈਂਦੇ ਆ ਲਾਈਟਾਂ ਵਾਲੇ।
ਹਾਂ ਯਾਰ, ਦੀਵੇ ਵੀ ਸੋਹਣੇ ਆ।
ਇਹ ਸਾਰਾ ਕੁਝ ਹੀ ਬਹੁਤ ਸੋਹਣਾ, ਮੇਰੇ ਦਿਲ ਕਰਦਾ ਸਾਰੀ ਦੁਕਾਨ ਹੀ ਲੈ ਚੱਲਾਂ ਮੈਂ।
ਤੇ ਸਾਰੀ ਦੁਕਾਨ ਲੈ ਲੈ ਫਿਰ।
हाँ जी मैडम।
ਲੜੀਆਂ ਦੇਖ ਰਹੀ ਸੀ ਭਾਜੀ।
हाँ, देखो ग्रीन कलर के।
ਇਹ ਕਿੱਦਾਂ?
ये डेढ़ सौ रुपये के बीस मीटर की है।
ਤੇ ਆਹ ਵਾਲੀਆਂ?
हाँ, ले लो मैडम जी, पैंतालीस मीटर है, चार सौ रुपये।
ਤੇ ਉਹ ਵਾਲੀਆਂ?
ये वाली तीन सौ रुपये के पच्चीस मीटर की है।
ਅੱਛਾ, ਤੇ ਉਹ ਦੀਵੇ ਜਿਹੜੇ ਪਏ ਆ ਉਹ?
ਲਾਈਟਾਂ ਵਾਲੇ।
ये दिए है अपने जा करके ये लो ਪੰਜਾਹ रुपए के।
ਹਾਂ, ਉਹ ਤਾਂ ਪੈਕ ਕਰਾ ਹੀ ਲੈ।
ਹੈ ਨਾ? ਉਹ ਯਾਰ, ਉਹ ਜਿਹੜੀ ਲਾਈਟ ਉਹ ਵਾਲੀ ਨਾ ਆਂਡੀਆਂ ਦੇ ਵਾਲੀ, ਵੱਡੇ ਵੱਡੇ ਬੱਲੇ ਵਾਲੀ, ਉਹ ਮੈਨੂੰ
ਹਾਂ, ਉਹ ਵੀ ਸੋਹਣੀ ਹੈ।
ਹਾਂ, ਲੈਣੇ।
ਇੱਕ ਇੱਕ ਲੈ ਲੈਣੇ, ਬਹੁਤ
ਬਹੁਤ।
ਹਾਂ।
ਭੈਣੇ, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਮੈਂ ਗੱਲ ਕਰਨੀ, ਇਤਰਾਜ਼ ਤਾਂ ਨਹੀਂ ਤੁਹਾਨੂੰ ਕੋਈ?
ਬੋਲੋ ਜੀ।
ਮੈਂ ਕਿਹਾ ਜੀ ਆਪਾਂ ਅ, ਹਰ ਸਾਲ ਹੀ ਲੜੀਆਂ ਜਗਾ ਕੇ ਤੇ ਆਪਣਾ ਦੀਵਾਲੀ ਦਾ ਤਿਉਹਾਰ ਮਨਾਉਂਦੇ ਆ, ਤੇ ਕਿਉਂ ਨਾ ਆਪਾਂ ਇਸ ਵਾਰ ਲੜੀਆਂ ਦੇ ਨਾਲ ਨਾਲ ਮਿੱਟੀ ਦੇ ਦੀਵਿਆਂ 'ਚ ਤੇਲ ਪਾ ਕੇ ਵੀ ਦੀਵਾਲੀ ਮਨਾਈਏ ਤਾਂ ਵਧੀਆ ਹੋਊਗਾ।
ਭਾਜੀ, ਮਾਡਰਨ ਜ਼ਮਾਨਾ ਹੈ, ਦੀਵੇ ਹੈਗੇ ਸਾਡੇ ਕੋਲ।
ਮਤਲਬ?
ਜ਼ਮਾਨਾ ਤਾਂ ਮਾਡਰਨ ਹੈਗਾ, ਪਰ ਆਪਾਂ ਆਪਣਾ ਸੱਭਿਆਚਾਰ ਤਾਂ ਨਹੀਂ ਭੁੱਲ ਸਕਦੇ ਨਾ। ਤੇ ਤੁਸੀਂ ਲੜੀਆਂ ਵੀ ਲੈ ਲਓ, ਪਰ ਜੇ ਮੇਰੇ ਕਹਿਣ ਤੇ ਦੀਵੇ ਖਰੀਦ ਕੇ ਤਾਂ ਉਹ ਵੀ ਆਪਣੇ ਘਰ ਜਗਾਓਗੇ ਤਾਂ ਬਹੁਤ ਵਧੀਆ ਲੱਗੂਗਾ।
ਕਿੱਥੋਂ ਦੀਵੇ ਕਿੱਥੋਂ ਲੈਣੇ ਆ?
ਮੈਂ ਦਵਾ ਦੇਣਾ ਜੀ ਦੀਵੇ ਤੁਹਾਨੂੰ, ਤੁਸੀਂ ਚਲੋਗੇ ਮੇਰੇ ਨਾਲ?
ਚਲੋ ਫਿਰ।
ਚਲੋ।
ਆਓ ਭੈਣੇ, thank you, ਆ ਜਾਓ।
ਭੈਣੇ, ਆਪਾਂ ਤੋਤਾ ਪਈਆਂ, ਜ਼ਮਾਨਾ ਬੜਾ ਖਰਾਬ ਹੈਗਾ।
ਉਹ ਭੈਣੇ, ਤੂੰ ਫਿਕਰ ਨਾ ਕਰ, ਸਰਦਾਰ ਬੰਦੇ ਤੇ ਨਾ ਆਪਾਂ ਯਕੀਨ ਕਰ ਸਕਦੇ ਆ। ਚਲਿਏ?
ਚਲੋ।
ਭਾਜੀ, ਇਹ ਕਿਹੜੀ ਜਗ੍ਹਾ ਲੈ ਆਏ ਤੁਸੀਂ ਸਾਨੂੰ?
ਇਹ ਭੈਣ, ਉਹ ਜਗ੍ਹਾ ਜਿੱਥੇ ਲੋਕ ਮਿੱਟੀ ਨਾਲ ਮਿੱਟੀ ਹੁੰਦੇ ਨੇ, ਦਿਨ ਰਾਤ ਮਿਹਨਤ ਕਰਦੇ ਨੇ ਤੇ ਆਪਣਾ ਪਰਿਵਾਰ ਪਾਲਦੇ ਨੇ। ਬਾਕੀ ਕੋਈ ਨਹੀਂ, ਉੱਥੇ ਪਹੁੰਚ ਕੇ ਦੱਸਦਾ ਤੁਹਾਨੂੰ ਆਪਾਂ ਕਿੱਥੇ ਆ ਗਏ। ਆਓ ਭੈਣ,
ਭਾਜੀ, ਦੀਵੇ ਤਾਂ ਦੁਕਾਨਾਂ ਤੇ ਵੀ ਮਿਲਦੇ ਆ, ਤੁਸੀਂ ਸਾਨੂੰ ਇਸ ਜਗ੍ਹਾ ਤੇ ਕਿਉਂ ਲੈ ਕੇ ਆ ਗਏ?
ਇੱਥੇ ਮੈਂ ਪਤਾ ਤੁਹਾਨੂੰ ਕਿਉਂ ਲੈ ਕੇ ਆਇਆ? ਇੱਥੇ ਉਹ ਲੋਕ ਰਹਿੰਦੇ ਨੇ ਜਿਹੜੇ ਦੀਵੇ ਬਣਾਉਣ ਲਈ ਮਿੱਟੀ ਨਾਲ ਮਿੱਟੀ ਹੁੰਦੇ ਆ, ਤਾਂ ਕਰਕੇ ਤੁਹਾਨੂੰ ਇੱਥੇ ਲਿਆਇਆ।
ਯਾਰ, ਮੈਂ ਤੇ ਪਹਿਲੀ ਵਾਰੀ ਦੀਵੇ ਬਣਦੇ ਵੇਖੇ, ਮੈਨੂੰ ਨਹੀਂ ਸੀ ਪਤਾ ਕਿ ਇੰਨੀ ਮਿਹਨਤ ਦਾ ਕੰਮ ਹੈ ਇਹ।
ਹੈ ਨਾ, ਮੈਂ ਤਾਂ ਪੂਰੇ ਦੋ ਸੌ ਦੇ ਦੀਵੇ ਲੈ ਕੇ ਜਾਊਂਗੀ। ਮੈਂ ਵੀ ਸੇਮ।
ਮੈਂ ਵੀ। ਹਾਂ। ਅ, ਭਾਜੀ, ਅ, ਸਾਡੇ ਵਾਸਤੇ ਦੀਵੇ ਪੈਕ ਕਰ ਦਿਓ ਜੀ।
ਹਾਂਜੀ ਮੈਮ। ਕਿੰਨੇ ਲੈਣੇ?
ਦੋ ਸੌ ਦੇ।
ਠੀਕ ਹੈ, ਕਰ ਦਿੰਦਾ।
ਤੁਹਾਨੂੰ ਦੀਵਾਲੀ ਦੀਆਂ ਬਹੁਤ ਮੁਬਾਰਕਾਂ।
ਵੀਰੇ, ਆ ਮੇਰੇ ਵੱਲੋਂ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸ਼ੁਕਰ ਹੈ।
ਭਾਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਇੱਥੇ ਲੈ ਕੇ ਆਏ। ਪਹਿਲੀ ਵਾਰ ਮਿੱਟੀ ਨਾਲ ਮਿੱਟੀ ਹੁੰਦੇ ਲੋਕ ਦੇਖੇ ਨੇ, ਨਹੀਂ ਤਾਂ ਅਸੀਂ ਤਾਂ ਹਰ ਵਾਰ ਦੀਵਾਲੀ ਉਹ ਲਾਈਟਾਂ ਨਾਲ ਹੀ, ਚਾਈਨਾ ਦੀਆਂ ਲਾਈਟਾਂ ਨਾਲ ਮਨਾਈ ਜਾਂਦੇ ਸੀ। ਅਸਲ ਦੀਵਾਲੀ ਤਾਂ ਅਸੀਂ ਇਸ ਵਾਰ ਮਨਾਵਾਂਗੇ, ਉਹ ਵੀ ਦੀਵਿਆਂ ਦੇ ਵਿੱਚ ਤੇਲ ਪਾ ਕੇ।
ਬਿਲਕੁਲ, ਧੰਨਵਾਦ ਤੁਹਾਡਾ।
ਇਹ ਤਾਂ ਗੱਲ। ਆਓ ਫਿਰ ਚਲੀਏ।
ਭਾਜੀ, ਪਰ ਤੁਸੀਂ ਤਾਂ ਦੀਵੇ ਲਿੱਤੇ ਹੀ ਨਹੀਂ।
ਉਹ ਉਹ ਭੈਣ, ਮੈਂ ਤੇ ਲੜੀਆਂ ਲੈ ਲਈਆਂ ਸੀ, ਪਰ ਮੈਂ ਸੋਚਿਆ ਵੀ ਨਹੀਂ, ਜੇ ਮੈਂ ਨਹੀਂ ਦੀਵੇ ਲਏ ਤਾਂ ਮੇਰੇ ਅੰਗ ਸੰਗ ਰਹਿਣ ਵਾਲੇ, ਆਲੇ ਦੁਆਲੇ ਰਹਿਣ ਵਾਲੇ ਭੈਣ ਭਰਾ ਤਾਂ ਲੈ ਹੀ ਸਕਦੇ ਆ ਨਾ। ਮੈਂ ਗਲਤੀ ਕਰ ਲਈ, ਪਰ ਤੁਸੀਂ ਤਾਂ ਪੁੰਨ ਖੱਟ ਲਿਆ ਨਾ।
ਇਸ ਦੀਵਾਲੀ ਦੀਵਿਆਂ ਦੇ ਨਾਲ ਨਾਲ ਮਨ ਨੂੰ ਵੀ ਰੋਸ਼ਨ ਕਰੋ। ਰੋਸ਼ਨੀ ਸਿਰਫ ਦੀਵੇ ਦੀ ਨਹੀਂ, ਮਨ ਦੀ ਵੀ ਕਰੋ, ਕਿਉਂਕਿ ਦੀਵਾਲੀ ਚਾਨਣ ਦੇ ਨਾਲ ਨਾਲ ਚੰਗੇਪਨ ਦਾ ਵੀ ਤਿਉਹਾਰ ਹੈ। ਆਪ ਸਭ ਨੂੰ ਰੋਜ਼ਾਨਾ ਸਪੋਕਸਮੈਨ ਤੇ CINE PUNJABI ਦੀ ਟੀਮ ਵੱਲੋਂ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ।